ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਆ ਕਿ ਸਾਡਾ ਖਾਨਦਾਨੀ ਆਯੁਰਵੈਦਿਕ ਦਵਾਈਆਂ ਦਾ ਕੰਮ ਆ। ਮੈਨੂੰ ਕਈ ਵਾਰ ਫੋਨ ਆਉਂਦੇ ਆ, ਕਹਿੰਦੇ ਕੈਂਸ ਸਾਹਿਬ, ਤੁਸੀਂ ਖਬਰਾਂ ਤਾਂ ਚੈਨਲ ਤੇ ਦਿੰਦੇ ਆ, ਤੁਹਾਡਾ ਚੈਨਲ ਦੇਖਦੇ ਵੀ ਬਹੁਤ ਸਾਰੇ ਹੈਗੇ ਆ, ਤੁਸੀਂ ਇੱਕ ਇੱਕ ਕਰਕੇ ਆਪਣੇ ਨੁਸਖੇ ਵੀ ਜ਼ਰੂਰ ਦੱਸ ਦਿਆ ਕਰਨ ਤਾਂ ਜੋ ਮਰੀਜ਼ ਨੂੰ ਡਾਕਟਰ ਦੇ ਕੋਲ ਨਾ ਜਾਣਾ ਪਵੇ, ਕਿਉਂਕਿ ਡਾਕਟਰਾਂ ਕੋਲ ਜਾਂਦੇ ਆ ਤਾਂ ਸਟੀਰੋਇਡ ਦਵਾਈਆਂ ਸਾਨੂੰ ਮਿਲਦੀਆਂ ਆ, ਅਤੇ ਇਸ ਕਰਕੇ ਤੁਸੀਂ ਘਰੇਲੂ ਨੁਸਖੇ ਵੀ ਜ਼ਰੂਰ ਦੱਸ ਦਿਆ ਕਰੋ। ਸੋ ਤੁਹਾਡੀ ਸਾਰਿਆਂ ਦੀ ਮੰਗ ਦੇ ਉੱਪਰ ਮੈਂ ਜਿਹੜੇ ਆ ਕੁਝ ਘਰੇਲੂ ਨੁਸਖੇ, ਜਿਹੜੀਆਂ ਘਰ ਦੇ ਵਿੱਚ ਹੀ ਚੀਜ਼ਾਂ ਮਿਲ ਜਾਂਦੀਆਂ ਆ, ਉਹਦੇ ਬਾਰੇ ਜ਼ਰੂਰ ਮੈਂ ਤੁਹਾਨੂੰ ਹੁਣ ਦੱਸਣਾ ਸ਼ੁਰੂ ਕਰੂੰਗਾ। ਰੋਜ਼ ਕੋਸ਼ਿਸ਼ ਕਰਾਂਗਾ ਕਿ ਰੋਜ਼ ਇੱਕ ਵੀਡੀਓ ਪਾਵਾਂ, ਪਰ ਮੇਰੀ ਤੁਹਾਨੂੰ ਇੱਕ ਰਿਕਵੈਸਟ ਹੈ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਔਰ ਚੈਨਲ ਜਿਹੜਾ ਆ, ਜਿਸ ਤਰ੍ਹਾਂ ਵੀਡੀਓ ਚੱਲ ਰਹੀ ਆ, ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਜਿਹੜੀ ਵੀ ਮੈਂ ਗੱਲ ਇਸ ਦੇ ਵਿੱਚ ਮੰਨ ਲਓ ਇੱਕ ਟੋਪਿਕ ਦੇ ਉੱਪਰ ਦੱਸਾਂਗਾ, ਇੱਕ ਜੜੀ ਬੂਟੀ ਤੇ ਦੱਸਾਂਗਾ ਜਾਂ ਘਰੇਲੂ ਤੁਹਾਡੇ ਘਰ ਦੇ ਵਿੱਚ ਜੋ ਰਸੋਈ ਵਿੱਚ ਚੀਜ਼ਾਂ ਆ ਉਹਦੇ ਬਾਰੇ ਮੈਂ ਦੱਸਾਂਗਾ, ਅਤੇ ਤੁਸੀਂ ਉਹਨੂੰ ਨੋਟ ਕਰ ਲੈਣਾ ਆ, ਅਤੇ ਉਹਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਕਾਫੀ ਵੇਰਵਾ ਦੇ ਸਕਾਂ। ਹੁਣ ਤੁਸੀਂ ਅਜਵਾਇਣ ਜਾਣਦੇ ਆ, ਜਿਹਨੂੰ ਜਵੈਣ ਕਹਿੰਦੇ ਆ। ਜਵੈਣ ਦੋ ਤਰ੍ਹਾਂ ਦੀ ਹੁੰਦੀ ਆ। ਜੇ ਤੁਸੀਂ ਪੰਸਾਰੀ ਦੇ ਜਾਓਗੇ ਤਾਂ ਉਹ ਤੁਹਾਨੂੰ ਪੁੱਛਣਗੇ ਕਿਹੜੀ ਜਵੈਣ ਲੈਣੀ ਆ। ਇੱਕ ਖੁਰਾਸਾਨੀ ਜਵੈਣ ਹੁੰਦੀ ਆ ਅਤੇ ਇੱਕ ਦੇਸੀ ਘਰ ਦੀ ਜਵੈਣ ਹੁੰਦੀ ਹੈਗੀ ਆ। ਜਿਹੜੀ ਖੁਰਾਸਾਨੀ ਜਵੈਣ ਹੈਗੀ ਆ, ਉਹਨਾਂ ਨੂੰ ਅਸੀਂ ਕਈ ਹੋਰ ਰੋਗਾਂ ਦੇ ਵਿੱਚ ਵਰਤਦੇ ਹਾਂ। ਉਹ ਤੁਸੀਂ ਜਵੈਣ ਨਹੀਂ ਲੈਣੀ ਹੈਗੀ, ਨਹੀਂ ਤੇ ਤੁਹਾਨੂੰ ਨੁਕਸਾਨ ਕਰੇਗੀ। ਤੁਸੀਂ ਜਿਹੜੇ ਘਰ ਦੇ ਵਿੱਚ ਆਮ ਕਰਿਆਨੇ ਦੀਆਂ ਦੁਕਾਨਾਂ ਤੋਂ ਜਵੈਣ ਮਿਲ ਜਾਂਦੀ ਆ, ਉਹੀ ਲੈਣੀ ਆ। ਅਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਜਵਾਨ ਜਵੈਣ ਜਿਹੜੀ ਆ ਆਮ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੀ ਆ। ਬਹੁਤ ਸਾਰੇ ਲੋਕ ਜਿਹੜੇ ਆ ਅਚਾਰ ਦੇ ਵਿੱਚ ਪਾਉਂਦੇ ਆ, ਸਬਜ਼ੀਆਂ ਵਿੱਚ ਪਾਉਂਦੇ ਆ, ਅਤੇ ਕਈ ਚੂਰਨ ਦੇ ਵਿੱਚ ਵੀ ਇਹਦੀ ਜਿਹੜੀ ਆ ਵਰਤੋਂ ਕੀਤੀ ਜਾਂਦੀ ਆ। ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਇਸ ਦੇ ਕੀ ਕੀ ਫਾਇਦੇ ਨੇ। ਜੇਕਰ ਪੇਟ ਦੇ ਵਿੱਚ ਦਰਦ ਹੁੰਦਾ ਹੋਵੇ ਜਾਂ ਕਿਸੇ ਨੂੰ ਖੰਘ ਹੁੰਦੀ ਹੋਵੇ, ਖੰਘ ਹਟਦੀ ਨਾ ਹੋਵੇ, ਤਾਂ ਅੱਧਾ ਕੁ ਚਮਚਾ ਜਿਹੜਾ ਆ ਜਵੈਣ ਦਾ ਲੈ ਲੈਣਾ ਆ ਅਤੇ ਇਹਨੂੰ ਮੂੰਹ ਦੇ ਵਿੱਚ ਕਚੋਲਦੇ ਜਾਣਾ, ਜਿੱਦਾਂ ਹੌਲੀ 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 ਨਾ, ਮਤਲਬ ਇਹਨੂੰ ਤੁਸੀਂ ਚਬਾਉਣਾ ਹੈਗਾ, ਲਾਰ ਜੇ ਅੰਦਰ ਲੰਘਾਈ ਜਾਣੀ ਆ। ਅਤੇ ਫਿਰ ਉੱਪਰੋਂ ਜਿਹਨੂੰ ਵੀ ਖੰਘ ਹੈਗੀ ਆ ਜਾਂ ਜਿਹਦੇ ਪੇਟ 'ਚ ਦਰਦ ਹੁੰਦਾ ਹੈਗਾ ਆ, ਤਾਂ ਇਸ ਨੂੰ ਖਾਣ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਉੱਪਰੋਂ ਕੋਸਾ ਪਾਣੀ ਪੀ ਲੈਣਾ ਆ। ਦਿਨ 'ਚ ਦੋ ਵਾਰ ਵੀ ਇਹਨੂੰ ਤੁਸੀਂ ਲੈ ਸਕਦੇ ਆ। ਇਹ ਨਾਲ ਖੰਘ ਅਤੇ ਪੇਟ ਦਾ ਦਰਦ ਜਿਹੜਾ ਉਹ ਤੁਹਾਡਾ ਠੀਕ ਹੋ ਜਾਏਗਾ। ਅਤੇ ਉੱਪਰੋਂ ਕੋਸਾ ਪਾਣੀ ਪੀਣਾ ਜ਼ਰੂਰੀ ਆ ਅਤੇ ਇੱਕ ਘੰਟੇ ਤੱਕ ਬਾਅਦ ਵਿੱਚ ਕੁਛ ਨਾ ਲਵੋ, ਤਾਂ ਹੀ ਅਸਰ ਕਰੇਗੀ। ਹਾਂ, ਜੇਕਰ ਕਿਸੇ ਨੂੰ ਕਬਜ਼ ਬਹੁਤ ਰਹਿੰਦੀ ਆ, ਪੇਟ ਖਰਾਬ ਰਹਿੰਦਾ ਆ, ਕਬਜ਼ ਰਹਿੰਦੀ ਹੈਗੀ ਆ, ਤਾਂ ਉਹ ਰਾਤੇ ਨੂੰ ਸੌਣ ਲੱਗੇ ਅੱਧਾ ਚਮਚਾ ਜਿਹੜਾ ਜਵੈਣ ਦਾ ਹੈਗਾ ਆ, ਸੌਣ ਲੱਗੇ ਅੱਧਾ ਕੁ ਚਮਚਾ ਜਾਂ ਅੱਧੇ ਚਮਚੇ ਥੋੜ੍ਹਾ ਜਿਹਾ ਘੱਟ ਜਿਹੜਾ ਹੈਗਾ ਆ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਮੂੰਹ ਦੇ ਵਿੱਚ ਪਾਓ, ਥੋੜ੍ਹਾ ਥੋੜ੍ਹਾ ਕਚੋਲੀ ਜਾਵੋ ਅਤੇ ਉੱਪਰੋਂ ਕੋਸਾ ਪਾਣੀ ਸੌਣ ਲੱਗੇ ਪੀ ਲਓ। ਇਸ ਦੇ ਨਾਲ ਜਿਹੜੀ ਹੈਗੀ ਆ ਤੁਹਾਡਾ ਪੇਟ ਦਾ ਜਿਹੜਾ ਹੈਗਾ ਕਬਜ਼ ਹੈਗੀ, ਉਹ ਵੀ ਠੀਕ ਹੋ ਜਾਊਗੀ। ਬਾਕੀ ਇੱਕ ਜਵੈਣ ਦਾ ਚੂਰਨ ਆ, ਹੁਣ ਜਵੈਣ ਲੈ ਲਓ, ਉਹਨੂੰ ਤੁਸੀਂ ਕੁੱਟ ਲਓ, ਉਹ ਦੋ ਕੁ ਗ੍ਰਾਮ ਉਹਦੇ ਵਿੱਚੋਂ ਚੁਟਕੀ ਲੈ ਲਓ ਅਤੇ ਦੋਨੋਂ ਨੱਕ ਦੇ ਵਿੱਚ ਤੁਸੀਂ ਉਹਨੂੰ ਜਿੱਦਾਂ ਨਸਵਾਰ ਸੁੰਘੀ ਦੀ ਹੈ ਇੱਦਾਂ ਸੁੰਘੋ ਅਤੇ ਰਾਤ ਨੂੰ ਸੌਣ ਲੱਗੇ ਅਤੇ ਸਵੇਰੇ ਉੱਠਦੇ ਸਾਰ, ਅਤੇ ਇਹਦੇ ਨਾਲ ਜਿਹੜਾ ਜ਼ੁਕਾਮ, ਸਿਰ ਦਰਦ ਜਿਹੜਾ ਉਹ ਠੀਕ ਹੋ ਜਾਏਗਾ। ਬਾਕੀ ਇੱਕ ਮੈਨੂੰ ਕਈਆਂ ਨੇ ਕਿਹਾ ਕਿ ਸਿਰ ਦੇ ਵਿੱਚ ਜੂਆਂ ਲੀਖਾਂ ਜਿਹੜੀਆਂ ਪੈ ਜਾਂਦੀਆਂ ਹੈਗੀਆਂ ਆ, ਅਤੇ ਜੇਕਰ ਕਿਸੇ ਦੇ ਜੂਆਂ ਜਾਂ ਲੀਖਾਂ ਸਿਰ ਦੇ ਵਿੱਚ ਬਹੁਤ ਜ਼ਿਆਦਾ ਹੈਗੀਆਂ ਆ, ਤਾਂ ਤੁਸੀਂ ਦਸ ਗ੍ਰਾਮ ਜਵੈਣ ਲੈ ਲੈਣੀ ਆ, ਉਹਨੂੰ ਕੁੱਟ ਲੈਣਾ ਆ, ਪੀਸ ਲੈਣਾ ਆ, ਅਤੇ ਪੰਜ ਗ੍ਰਾਮ ਫਟਕੜੀ ਲੈ ਲੈਣੀ ਆ। ਫਟਕੜੀ ਤੁਸੀਂ ਚਿੱਟੀ ਲੈ ਲਓ, ਠੀਕ ਹੈ ਜੀ, ਲਾਲ ਵੀ ਆਉਂਦੀ ਆ, ਚਿੱਟੀ ਲੈ ਲਓ ਫਿਰ ਫਟਕੜੀ ਬੇਸ਼ੱਕ, ਉਹਨੂੰ ਵੀ ਪੀਸ ਲੈਣਾ। ਪੰਜ ਗ੍ਰਾਮ ਮੰਨ ਲਓ ਅੱਧਾ ਤੋਲਾ ਹੋ ਗਈ ਫਟਕੜੀ ਅਤੇ ਦਸ ਗ੍ਰਾਮ ਇੱਕ ਤੋਲਾ ਹੋ ਗਈ ਜਵੈਣ। ਇਹਨੂੰ ਕੁੱਟ ਪੀਸ ਲਓ ਅਤੇ ਇਹਨੂੰ ਫਿਰ ਤੁਸੀਂ ਜਿਹੜਾ ਆ ਥੋੜ੍ਹਾ ਜਿਹਾ ਦਹੀਂ ਲੈ ਲਓ ਜਾਂ ਲੱਸੀ ਲੈ ਲਓ, ਉਹਦੇ ਵਿੱਚ ਮਿਕਸ ਕਰ ਲੈਣੀ ਆ ਦਹੀਂ ਦਾ ਲੱਸੀ ਵਿੱਚ, ਫਿਰ ਇਹਨੂੰ ਪੰਦਰਾਂ ਵੀਹ ਮਿੰਟ ਪਿਆ ਰਹਿਣ ਦਿਓ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਸਿਰ ਦੇ ਉੱਪਰ ਲਗਾ ਲਓ ਅਤੇ ਅੱਧਾ ਘੰਟਾ ਤੁਸੀਂ ਲੱਗਾ ਰਹਿਣ ਦਿਓ। ਉਸ ਤੋਂ ਬਾਅਦ ਸਿਰ ਨੂੰ ਧੋ ਲਓ ਅਤੇ ਜਿਹੜੀਆਂ ਸਿਰ ਦੇ ਵਿੱਚ ਲੀਖਾਂ ਜਾਂ ਜੂਆਂ ਹੋਣਗੀਆਂ ਉਹ ਮਰ ਜਾਣਗੀਆਂ। ਹਫਤੇ ਦੇ ਵਿੱਚ ਇੱਕ ਦੋ ਵਾਰ ਇੱਦਾਂ ਕਰ ਲਿਆ ਕਰੋ। ਬਾਕੀ ਬਵਾਸੀਰ ਦੀ ਸ਼ਿਕਾਇਤ ਬਹੁਤ ਹੈਗੀ ਆ। ਬਵਾਸੀਰ ਦੇ ਵਿੱਚ ਤੁਸੀਂ ਦੁਪਹਿਰ ਨੂੰ ਜਦੋਂ ਰੋਟੀ ਖਾ ਲੈਂਦੇ ਆ ਨਾ, ਰੋਟੀ ਖਾਣ ਤੋਂ ਅੱਧੇ ਕੁ ਘੰਟੇ ਬਾਅਦ ਦੁਪਹਿਰ ਨੂੰ, ਰਾਤ ਨੂੰ ਇਹ ਕੰਮ ਨਹੀਂ ਕਰਨਾ ਹੈਗਾ, ਅਤੇ ਸੂਰਜ ਛਪਣ ਤੋਂ ਬਾਅਦ ਲੱਸੀ ਔਰ ਦਹੀਂ ਦੀ ਵਰਤੋਂ ਕਰਨਾ ਸਿਹਤ ਦੇ ਲਈ ਨੁਕਸਾਨਦਾਇਕ ਹੁੰਦਾ ਹੈਗਾ ਆ। ਅਤੇ ਜਿਨ੍ਹਾਂ ਨੂੰ ਬਵਾਸੀਰ ਦੀ ਸਮੱਸਿਆ ਹੈਗੀ ਆ, ਉਹ ਕੀ ਕਰਨ, ਇੱਕ ਗਲਾਸ ਲੱਸੀ ਦੇ ਵਿੱਚ ਇੱਕ ਜਿੱਦਾਂ ਚਮਚਾ ਹੁੰਦਾ, ਚਮਚੇ ਦਾ ਚੌਥਾ ਹਿੱਸਾ, ਜਿਹਦੀ ਜਿੰਨਾ ਅਸੀਂ ਚਾਹ ਪੱਤੀ, ਖੰਡ ਖੁੰਡ ਵਗੈਰਾ ਪਾਉਂਦੇ ਹਾਂ, ਉਹਦਾ ਚੌਥਾ ਹਿੱਸਾ ਚਮਚੇ ਦਾ ਲੈ ਲੈਣਾ ਆ ਅਤੇ ਉਹਦੇ ਵਿੱਚ ਇੱਕ ਗ੍ਰਾਮ ਜਾਣੀ ਰੱਖ ਲਓ ਕਿ ਇੱਕ ਡੇਢ ਚੁਟਕੀ ਸੇਂਧਾ ਨਮਕ ਜਿਹੜਾ ਤੁਹਾਡੇ ਘਰ ਹੁੰਦਾ ਆ, ਉਹ ਤੁਸੀਂ ਲੈ ਲੈਣਾ ਆ ਅਤੇ ਦੁਪਹਿਰ ਨੂੰ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਉਹਦੀ ਤੁਸੀਂ ਵਰਤੋਂ ਕਰੋਗੇ ਤਾਂ ਜਿਹੜਾ ਬਵਾਸੀਰ ਦਾ ਜਿਹੜਾ ਰੋਗ ਆ ਤੁਹਾਡਾ, ਉਹ ਠੀਕ ਹੋ ਜਾਊਗਾ। ਅਤੇ ਇਹਦੇ ਨਾਲ ਇੱਕ ਪਰਹੇਜ਼ ਜ਼ਰੂਰ ਰੱਖਣਾ ਬਵਾਸੀਰ ਦੇ ਰੋਗੀਆਂ ਨੇ ਵੀ ਉਹ ਲਾਲ ਮਿਰਚ ਟੋਟਲ ਬੰਦ ਕਰ ਦੇਣ, ਗਰਮ ਮਸਾਲੇ, ਫਾਸਟ ਫੂਡ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਉਹ ਬੰਦ ਕਰ ਦੇਣ ਅਤੇ ਤਾਂ ਹੀ ਜਿਹੜਾ ਆ ਕਿ ਇਹ ਬਵਾਸੀਰ ਤੋਂ ਜਿਹੜਾ ਛੁਟਕਾਰਾ ਮਿਲਣਾ ਅਤੇ ਕਬਜ਼ ਨਾ ਰਹਿਣ ਦੇਣ।
ਕਿਉਂਕਿ ਬਵਾਸੀਰ ਕਬਜ਼ ਤੋਂ ਹੁੰਦੀ ਹੈਗੀ ਆ। ਅਤੇ ਇਸ ਕਰਕੇ ਤੁਹਾਨੂੰ ਅੱਜ ਅਜਵੈਣ ਦੇ ਜਿਹੜੇ ਹੈਗੇ ਆ ਗੁਣ ਦੱਸੇ ਹੈਗੇ ਆ। ਅਤੇ ਇਹਦਾ ਇੱਕ ਨੁਕਸਾਨ ਵੀ ਹੈਗਾ ਆ। ਜੇ ਤੁਸੀਂ ਸੋਚੋ ਜ਼ਿਆਦਾ ਮਾਤਰਾ ਵਿੱਚ ਆ ਅਜਵੈਣ ਨੂੰ ਖਾਈ ਚਲੋ, ਖਾਈ ਚਲੋ, ਫਿਰ ਤੁਹਾਡਾ ਜਿਹੜਾ ਕਿ ਤੁਹਾਡੀ ਜਿਹੜੀ ਆ ਕਿ ਉਹ ਸਿਰ ਦਰਦ ਦੀ ਜਿਹੜੀ ਆ ਉਹ ਸਮੱਸਿਆ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ। ਇਸ ਕਰਕੇ ਵੈਦ ਦੀ ਸਲਾਹ ਲੈ ਸਕਦੇ ਆ ਤੁਸੀਂ। ਮੇਰਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਆ। ਸਾਡਾ ਸੌ ਸਾਲ ਤੋਂ ਵੀ ਪੁਰਾਣਾ ਜੜੀਆਂ ਬੂਟੀਆਂ ਦਾ ਕੰਮ ਹੈਗਾ ਆ ਔਰ ਅਸੀਂ ਇਲਾਜ ਕਰਦੇ ਹਾਂ। ਕਿਸੇ ਦੇ ਸੈੱਲ ਘਟੇ ਹੋਣ, ਇੱਕ ਦਿਨ ਦੇ ਵਿੱਚ ਵੱਧ ਜਾਂਦੇ ਹੈਗੇ ਆ। ਚਮੜੀ ਦਾ ਰੋਗ ਹੋਵੇ, ਪੇਟ ਦਾ ਰੋਗ ਹੋਵੇ, ਲੀਵਰ ਦਾ ਰੋਗ ਹੋਵੇ, ਪਿਸ਼ਾਬ ਦਾ ਰੋਗ ਹੋਵੇ, ਔਰਤਾਂ ਅਤੇ ਮਰਦਾਂ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਸਮੱਸਿਆਵਾਂ ਹੋਣ ਔਰ ਸਿਰ ਦੇ ਵਾਲ ਝੜਦੇ ਹੋਣ, ਠੀਕ ਹੈ ਜੀ, ਮਤਲਬ ਅਸੀਂ ਹਾਰਟ ਦੀ ਸਮੱਸਿਆ, ਕਿਸੇ ਵੀ ਤਰ੍ਹਾਂ ਦੀ ਦਿਲ ਦੀ ਸਮੱਸਿਆ ਹੈਗੀ ਆ, ਬਵਾਸੀਰ ਹੈਗੀ ਆ, ਅਧਰੰਗ ਹੈਗਾ ਆ, ਲਕਵਾ ਹੈਗਾ ਆ, ਇਹ ਲਕੋਰੀਆ ਹੈਗਾ ਆ, ਐਮ ਸੀ ਪੀਰੀਅਡ ਦੀ ਸਮੱਸਿਆ ਆ, ਮਤਲਬ ਪ੍ਰੈਗਨੈਂਟ ਹੋ ਜਾਂਦੇ ਆ ਤਾਂ ਉਸ ਤੋਂ ਬਾਅਦ ਗਰਭ ਡਿੱਗ ਜਾਂਦਾ ਹੈਗਾ, ਉਹਦੇ ਲਈ ਸਾਡੇ ਕੋਲ ਦਵਾਈ ਹੁੰਦੀ ਹੈਗੀ ਆ। ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਸਾਡੇ ਕੋਲ ਹਰ ਤਰ੍ਹਾਂ ਦੀਆਂ ਆਯੁਰਵੈਦਿਕ ਦਵਾਈਆਂ ਹੁੰਦੀਆਂ ਹੈਗੀਆਂ ਆ। ਗਠੀਆ ਹੁੰਦਾ ਆ, ਇਹ ਕਿਸੇ ਦੇ ਜੋੜਾਂ ਦੇ ਵਿੱਚ ਦਰਦ ਹੁੰਦਾ ਆ, ਗੋਡਿਆਂ ਦੇ ਵਿੱਚ ਦਰਦ ਹੁੰਦਾ ਹੈਗਾ ਆ, ਇਹ ਸਾਡੇ ਕੋਲ ਸਾਰੀਆਂ ਦਵਾਈਆਂ ਹੁੰਦੀਆਂ ਹੈਗੀਆਂ। ਘਰ ਬੈਠੇ ਵੀ ਤੁਸੀਂ ਮੰਗਵਾ ਸਕਦੇ ਆ। ਇੱਕ ਮੇਰੇ ਮਿੱਤਰ ਵੈਦ ਹੈਗੇ, ਲੁਧਿਆਣੇ ਤੋਂ ਪਰੇ ਹੈਗੇ ਆ, ਉਹ ਇੱਕ ਧਾਗਾ ਦਿੰਦੇ ਹੁੰਦੇ ਸੀਗੇ ਕਿ ਵੀ ਜਿਹਨੂੰ ਸਰਵਾਈਕਲ ਦਾ ਦਰਦ ਹੈਗਾ ਆ। ਉਹਨੇ ਮੈਨੂੰ ਉਹ ਧਾਗਾ, ਮੈਂ ਕਿਹਾ ਵੀ ਮੈਨੂੰ, ਮੈਂ ਨਹੀਂ, ਮਤਲਬ ਅਸੀਂ ਅੰਧ ਵਿਸ਼ਵਾਸ ਫੈਲਾਉਣਾ ਸਾਡਾ ਕੰਮ ਨਹੀਂ ਹੈਗਾ ਅਤੇ ਨਾ ਅਸੀਂ ਫੈਲਾਉਂਦੇ ਹਾਂ। ਜਿੱਦਾਂ ਜਨੇਊ ਹੁੰਦਾ ਉਹ ਠਾਕ ਕੇ ਠੀਕ ਹੁੰਦਾ, ਦਾੜ੍ਹ ਠਾਕ ਕੇ ਠੀਕ ਹੋ ਜਾਂਦੀ ਆ, ਲੂਤ ਹੁੰਦੀ ਸੀ ਅੱਗੇ ਬਹੁਤ, ਅੱਜ ਕੱਲ੍ਹ ਤਾਂ ਨਹੀਂ ਹੋ ਰਹੀ ਹੈਗੀ, ਅਤੇ ਉਹ ਠਾਕ ਕੇ ਠੀਕ ਹੋ ਜਾਂਦੀ ਸੀਗੀ, ਧਰਨ ਕਈ ਮੰਤਰ ਨਾਲ ਕੱਢ ਦਿੰਦੇ ਆ। ਅਤੇ ਮੈਂ ਉਹ ਧਾਗਾ ਜਿਹੜਾ ਆ, ਮੈਂ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਨੂੰ ਧਾਗਾ ਇਹ ਦੇ ਦਿਓ, ਮੈਂ ਵੀ ਅਜਮਾ ਕੇ ਦੇਖਦਾ ਹੈਗਾ ਆ। ਬਹੁਤ ਸਾਰਿਆਂ ਨੂੰ ਦਿੱਤਾ ਹੈ ਅਤੇ ਫਾਇਦਾ ਹੋਇਆ, ਅਤੇ ਨਾਲ ਅਸੀਂ ਮਾੜਾ ਮੋਟਾ ਤੇਲ ਵੀ ਦੇ ਦਈਦਾ ਹੈਗਾ ਆ ਜਿਹਨੂੰ ਸਰਵਾਈਕਲ ਦਾ ਪੇਨ ਆ। ਅਤੇ ਇਹਦੇ ਅਸੀਂ ਜਿਹੜੇ ਹੈਗੇ ਆ ਕਿ ਅਸੀਂ ਪੈਸੇ ਜਿਹੜੇ ਆ ਮੂੰਹੋਂ ਮੰਗੇ ਨਹੀਂ ਮੰਗਦੇ ਹੈਗੇ। ਕਿਸੇ ਨੂੰ ਵੀ ਸਰਵਾਈਕਲ ਦਾ ਪੇਨ ਹੈਗਾ ਅਤੇ ਉਹ ਸਾਨੂੰ ਫੋਨ ਕਰ ਸਕਦੇ ਆ, ਘਰ ਬੈਠੇ ਮੰਗਵਾ ਸਕਦੇ ਆ, ਸ਼ਰਧਾ ਅਨੁਸਾਰ ਪੈਸੇ ਦੇ ਸਕਦੇ ਆ। ਬੇਸ਼ੱਕ ਸਾਡੇ ਉਸਨੇ ਮੇਰੇ ਕੋਲ ਪੈਸੇ ਜ਼ਰੂਰ ਲਏ ਆ, ਮੈਨੂੰ ਦਸ ਧਾਗੇ ਦਿੱਤੇ ਸੀ, ਜਿਹਦੇ ਵਿੱਚੋਂ ਹੁਣ ਮੇਰੇ ਕੋਲ ਪੰਜ ਜਾਂ ਛੇ ਰਹਿ ਗਏ ਹੈਗੇ ਆ। ਅਤੇ ਉਹ ਤੁਸੀਂ ਮੰਗਵਾਉਣਾ ਚਾਹੋ ਤਾਂ ਤੁਸੀਂ ਮੰਗਵਾ ਸਕਦੇ ਹੈਗੇ ਆ। ਅਤੇ ਬਾਕੀ ਸਕਰੀਨ 'ਤੇ ਦਿੱਤੇ ਹੋਏ ਨੰਬਰ ਦੇ ਵਿੱਚ ਉੱਪਰ ਤੁਸੀਂ ਕਾਲ ਕਰ ਸਕਦੇ ਆ। ਜੇਕਰ ਕਿਸੇ ਨੂੰ ਵੀ ਕੋਈ ਬਿਮਾਰੀ ਹੈਗੀ ਆ, ਇਲਾਜ ਕਰਾ ਕਰਾ ਕੇ ਥੱਕ ਚੁੱਕੇ ਆ, ਤੁਹਾਡਾ ਬਿਮਾਰੀ ਠੀਕ ਹੀ ਨਹੀਂ ਹੋਈ ਹੋ ਰਹੀ ਹੈਗੀ, ਤਾਂ ਉਹ ਸਾਡੇ ਨਾਲ ਸੰਪਰਕ ਕਰ ਲਓ। ਜੜ੍ਹ ਵਾਲਾ ਫੋੜਾ ਜਿਹਨੂੰ ਕਹਿ ਦਿੰਦੇ ਆ, ਉਹ ਵੀ ਆਪਣੇ ਕੋਲ ਠੀਕ ਹੋ ਜਾਂਦਾ ਹੈਗਾ ਆ, ਠੀਕ ਹੈ ਜੀ।
ਅਤੇ ਇਸ ਕਰਕੇ ਹੁਣ ਮੈਂ ਕੋਸ਼ਿਸ਼ ਕਰਿਆ ਕਰੂੰਗਾ ਕਿ ਤੁਹਾਡੀ ਮੰਗ 'ਤੇ ਰੋਜ਼ ਕੋਈ ਨਾ ਕੋਈ ਜਿਹੜੇ ਟੋਪਿਕ ਦੇ ਉੱਪਰ ਗੱਲ ਲੈ ਕੇ ਆਵਾਂ, ਅਤੇ ਤੁਸੀਂ ਮੈਨੂੰ ਜਿਹੜਾ ਸਕਰੀਨ 'ਤੇ ਦਿੱਤੇ ਹੋਏ ਨੰਬਰ ਦੇ ਉੱਪਰ ਸਲਾਹ ਮਸ਼ਵਰਾ ਕਰਨਾ ਚਾਹੁੰਦੇ ਹੋ, ਕਰ ਸਕਦੇ ਆ। ਇੱਕ ਮੇਰੀ ਰਿਕੁਐਸਟ ਆ, ਇੱਕ ਵਾਰ ਮੈਨੂੰ ਫੋਨ ਕਰਨਾ, ਬਾਰ-ਬਾਰ ਫੋਨ ਨਹੀਂ ਕਰਨਾ, ਕਿਉਂਕਿ ਸਾਡਾ Nawanshahr Doaba ਜੇ ਚੈਨਲ 'ਤੇ ਤੁਸੀਂ ਦੇਖ ਰਹੇ ਹੈਗੇ ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਸ਼ੇਅਰ ਕਰ ਦਿਓ, ਘੰਟੀ ਵਾਲਾ ਬਟਨ ਵੀ ਦਬਾ ਦਿਓ ਔਰ ਲਾਈਕ ਕਰ ਦਿਓ, ਤਾਂ ਜੋ ਤੁਹਾਡੇ ਕੋਲ ਜਿਹੜੀ ਆ ਬਿਮਾਰੀਆਂ ਦੇ ਸੰਬੰਧ ਦੇ ਵਿੱਚ ਰੋਜ਼ਾਨਾ ਜਿੱਥੇ ਅਸੀਂ ਖਬਰਾਂ ਦਿੰਦੇ ਹੈਗੇ ਆ, ਇਹ ਵੀ ਤੁਹਾਡੇ ਕੋਲ ਹਰ ਗੱਲ ਪਹੁੰਚਦੀ ਰਹੇ। ਅਤੇ ਉਹ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਤੁਸੀਂ ਅਜਮਾਓ, ਅਜਮਾ ਕੇ ਦੇਖੋ। ਅਜਮਾਉਣ ਤੋਂ ਪਹਿਲਾਂ ਤੁਸੀਂ ਮੇਰੇ ਨਾਲ ਫੋਨ 'ਤੇ ਸਲਾਹ ਮਸ਼ਵਰਾ ਕਰ ਸਕਦੇ ਆ। ਤੁਹਾਡੀ ਜਾਣਕਾਰੀ ਹਿੱਤ ਲਈ ਅਸੀਂ ਦਿੱਤਾ ਹੈਗਾ ਆ। ਫੋਨ ਕਰ ਸਕਦੇ ਹਾਂ ਕਿ ਸਾਨੂੰ ਆਹ ਸਮੱਸਿਆ ਅਤੇ ਇਹਦੀ ਜਵੈਣ ਦੀ ਵਰਤੋਂ ਕਿਸ ਤਰ੍ਹਾਂ ਕਰੀਏ, ਜਾਂ ਜਿਹੜੇ ਅੱਗੇ ਜਾ ਕੇ ਮੈਂ ਹੋਰ ਨੁਸਖੇ ਦੱਸੂੰਗਾ, ਘਰੇਲੂ ਨੁਸਖੇ ਦੱਸਾਂਗੇ। ਹਾਂ, ਜੇ ਬਹੁਤ ਵੱਡੀਆਂ ਗੰਭੀਰ ਬਿਮਾਰੀਆਂ ਬਣ ਚੁੱਕੀਆਂ ਆ, ਪੁਰਾਣੀਆਂ ਬਿਮਾਰੀਆਂ ਹੋ ਚੁੱਕੀਆਂ ਹੈਗੀਆਂ ਆ, ਅਤੇ ਫਿਰ ਤੁਹਾਨੂੰ ਮੇਰੇ ਨਾਲ ਸੰਪਰਕ ਕਰਨਾ ਪਵੇਗਾ। ਸੋ ਵੀਡੀਓ ਨੂੰ ਪਸੰਦ ਕਰਨ 'ਤੇ, ਲਾਈਕ ਕਰਨ 'ਤੇ ਔਰ ਤੁਸੀਂ ਜਿਹੜਾ ਹੁਣੇ ਹੁਣੇ ਸ਼ੇਅਰ ਕੀਤਾ ਆ ਹੁਣੇ ਚੱਲਦੀ ਵੀਡੀਓ 'ਤੇ, ਇਸ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹੈਗਾ ਆ। ਸੋ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ।